कैसा ਸੁਨੇਹਾ ਲਾਇਆ ਆਪਨੇ?
ਗੱਲ ਤਾਂ ਇਹ ਹੈ ਯਾਰ, ਅੱਜ ਮੈਂ ਗਿਆ ਸੀ ਸਕੂਲ 'ਚ।
ਹਾਂਜੀ।
ਹੈਂ, ਹੁਣ ਇਧਰੋਂ ਤਾਂ ਮੇਰਾ ਨਿਬੜਿਆ ਹੋਇਆ ਤਾਏ ਕੇ ਨੂੰ, ਇੱਧਰ ਤਾਂ ਮੈਂ ਕੋਈ ਗੱਲ ਸਾਂਝੀ ਕਰ ਨਹੀਂ ਸਕਦਾ ਤੈਨੂੰ ਦੱਸਾਂ।
ਨਿਬੜਿਆ ਕਿਵੇਂ?
ਮੈਂ ਨਹੀਂ ਬੋਲਦਾ ਇਹਨਾਂ ਨਾਲ ਯਾਰ, ਇਹ ਤਾਈ ਜੀ ਦੀ ਬਾਹਲੀ ਜ਼ਬਾਨ ਚੱਲਦੀ ਆ,
ਹਾਂ, ਬਹੁਤ ਰਾਮਣਾ ਉਹਦਾ।
ਮੇਰੇ ਮਗਰ ਤਾਂ ਸੂਈ ਕੁੱਤੀ ਵਾਂਗੂ ਪੈ ਜਾਂਦੀ ਆ।
ਉਹ ਵੀ ਗਲਤ ਹੈ ਜੀ ਉਹ।
ਉਹ ਤਾਂ ਗੱਲ ਠੀਕ ਆ, ਹੁਣ ਗੱਲ ਐ ਆਗੀ, ਦੇਖ, ਕਮ ਟੂ the point.
ਯਾ।
ਮੈਂ ਅੱਜ ਸਕੂਲ 'ਚ ਗਿਆ ਤੀ, ਜਿਹੜਾ ਪੁਸ਼ਪਿੰਦਰ ਨਹੀਂ, ਜਿਹਦੀ ਪਹਿਲਾਂ ਲੜਾਈ ਹੋ ਗਈ ਤੀ ਆਪਣੀ, ਹਨਾ, ਜ਼ਿਆਦਾ ਤੇਰੇ ਯਾਰ, ਉਹ ਮੈਨੂੰ ਹੁਣ ਫੇਰ ਪੁੱਠਾ ਸਿੱਧਾ ਬੋਲਦਾ।
ਹਾਂਜੀ। ਹਾਂ। ਹਾਂ।
ਮੇਰੇ ਨਾਲ ਤਾਂ ਯਾਰ ਉਹਦਾ ਇੱਟ ਕੁੱਤੇ ਵਾਲਾ ਬੈਰ ਹੈ, ਦਬਦਾ ਮੈਂ ਵੀ ਨਹੀਂ, ਦਬਦਾ ਉਹ ਵੀ ਨਹੀਂ। ਅੱਜ ਸਾਡੇ ਸਕੂਲ 'ਚ ਹੈਗਾ ਜਗਰੂਪ ਸਾਰਾ, ਉਹਨਾਂ ਦੀ ਰਿਟਾਇਰਮੈਂਟ ਤੀ, ਮੈਨੂੰ ਬਹੁਤ ਕੁਝ ਬੋਲਿਆ, ਮੈਂ ਸਬਰ ਪੀ ਕਰ ਗਿਆ, ਉੱਥੇ ਪਾਣੀ ਦੀਆਂ ਘੁੱਟਾਂ ਵਾਂਗੂ ਪੀ ਗਿਆ ਮੈਂ ਉਹਦੀਆਂ ਗੱਲਾਂ।
ਬਿਲਕੁਲ। ਹਾਂਜੀ। ਤੁਸੀਂ ਮੈਨੂੰ ਦੱਸਣਾ ਸੀ, ਆਪਾਂ ਬਰੌਨੀ ਕਰ ਦਿੰਦੇ ਹੀ ਐ, ਫਿਰ ਉਹਨੇ ਕਿਵੇਂ ਉਹ ਕਰਿਆਗਾ?
ਉਹ ਯਾਰ ਚੱਲ ਕੋਈ ਨਾ, ਮਹਾ ਚਲੋ ਯਾਰ, ਅਫਸਰ ਪੜ੍ਹੇ ਲਿਖੇ ਬੰਦਿਆਂ ਕਾਹਨੂੰ ਲੜਨਾ ਕਿਸੇ ਨਾਲ। ਹੁਣ ਲੜੇ ਵੀ ਅਸੀਂ ਹੱਥੋਂ ਪਾਈ ਹੋ ਗਏ ਤੀ, ਉਹਨੇ ਛਡਾਤਾ। ਹੁਣ ਗੱਲ ਐ ਆਂਗੀ, ਜਗਰੂਪ ਮੇਰਾ ਵਧੀਆ ਕਰਦਾ, ਠੀਕ ਆ, ਤੇ ਉਹ ਕਹਿੰਦਾ ਵੀ ਆਪਣੇ ਰਿਟਾਇਰਮੈਂਟ ਤੇ ਤੁਸੀਂ ਕੋਈ ਸਿੰਗਰ ਲਵਾ ਲਿਓ।
ਹਾਂਜੀ।
ਮਹਾ ਮੈਂ ਗੁਲਾਬ ਸਿੱਧੂ ਨੂੰ ਕਿਹਾ, ਗੁਲਾਬ ਸਿੱਧੂ ਕਹਿੰਦਾ ਮੈਂ ਬੁੱਕਾਂ, ਠੀਕ ਆ। ਉਹ ਪੁਸ਼ਪਿੰਦਰ ਹੁਣ ਵਿੱਚ ਫਸੀ ਜਾਂਦਾ, ਕਹਿੰਦਾ ਮੈਂ ਸਿੰਗਰ ਲਵਾਊ, ਮੈਂ ਸਿੰਗਰ ਲਵਾਊ। ਮੈਂ ਕਿਹਾ ਮੈਨੂੰ ਯਾਰ, ਮੈਨੂੰ ਮਾਂ ਨਾਲ ਪੁਰਾਣੀ ਲਿਹਾਜ਼ ਆ ਮੇਰੀ ਹੈ, ਹੁਣ ਉਹ ਵਿੱਚੋਂ ਪੈਸੇ ਖਾਊ।
ਅੱਛਾ, ਵੀ ਜਿਹੜਾ ਜਗਰੂਪ ਫੁੱਫੜ ਆਹ ਜਗਰੂਪ ਮਾਸਟਰ, ਉਹ ਕਿਹੜਾ ਮਾਸਟਰ ਹੈ? ਹਾਂ, ਵੀ ਉਹ ਗੁਲਾਬ ਸਿੱਧੂ ਨਾਲ ਉਹਦੀ ਬਣਦੀ ਹੈ ਵੀ।
ਜਗਰੂਪ ਮਾਸਟਰ। ਹਾਂ, ਸਮਝ ਨਹੀਂ ਆਈ ਤੈਨੂੰ ਹਜੇ।
ਵੀ ਹਾਂ, ਐਂ ਤਾਂ ਮੜੀ ਮੜੀ ਤਾਂ ਆ ਗਈ, ਅੰਦਰੋਂ ਜੇ ਨਹੀਂ ਆਈ, ਵਿੱਚੋਂ ਜੇ।
ਦੇਖੋ, ਜਿਹੜਾ ਜਗਰੂਪ ਹੈ,
ਜਗਰੂਪ ਹਮ।
ਮੇਰੇ ਕਿਹੜੀ ਦੇਖ ਲੈ ਯਾਰ ਤੂੰ, ਜਿਹੜਾ ਜਗਰੂਪ ਹੈ, ਹਾਂ ਮੰਨ ਲਓ, ਜਿਹੜਾ ਜਗਰੂਪ ਹੈ ਉਹ ਐਕਸ ਹੈ, ਜਿਹੜਾ ਦਲਵੀਰ ਹੈ ਉਹ ਬੀ ਹੈ।
ਜਗਰੂਪ ਐਕਸ। ਹਾਂ, ਮੰਨ ਲਿਆ। ਉਹ ਐਕਸ ਹੈ। ਹਾਂ, ਉਹ ਵਾਈ ਹੈ।
ਹੈ, ਚਲੋ ਬਾਈ ਲਾ ਲਓ, ਕੁਛ ਵੀ ਲਾ ਲਓ।
ਵਾਈ ਹੈ।
ਜਿਹੜਾ ਪੁਸ਼ਪਿੰਦਰ ਆ ਉਹ ਕੀ ਆ?
Z.
Z, X Y Z, ਠੀਕ ਹੈ।
X Y Z.
ਇਹ ਹੋ ਗਿਆ ਸਾਰਾ ਸਿਸਟਮ। ਹੁਣ ਜਿਹੜਾ ਜਗਰੂਪ ਆ ਉਹ ਰਿਟਾਇਰ ਹੋਣਾ ਉਹ ਸਰਾਂ ਨੇ,
ਐਕਸ ਨਹੀਂ ਹੋਣਾ ਰਿਟਾਇਰ।
ਹਾਂ, ਜਿਹੜਾ ਬਾਈ ਆ ਉਹ ਕੌਣ ਹੈ?
ਤੂੰ ਆ ਉਹ ਬਾਈ।
ਮੈਂ ਆ ਦਲਵੀਰ, ਐਕਸ ਪੁਸ਼ਪਿੰਦਰ ਹੈ, ਠੀਕ ਹੈ।
ਐਕਸ ਪੁਸ਼ਪਿੰਦਰ ਹੈ।
ਹੁਣ ਮੈਨੂੰ
ਉਹ ਐਕਸ ਫੁੱਫੜ ਹੈ।
ਓ ਯਾਰ ਬਾਈ ਤੂੰ ਐਂ ਸਮਝ ਲੈ ਯਾਰ, ਠੀਕ ਹੈ, ਜਿਹੜਾ ਮੈਂ ਆ ਦਲਵੀਰ ਆ, ਹੁਣ ਉਹ ਮੈਨੂੰ ਜਾਣਦਾ ਹੈਗਾ ਜਗਰੂਪ, ਠੀਕ ਆ, ਜਗਰੂਪ ਮੈਨੂੰ ਜਾਣਦਾ, ਮੇਰਾ ਬਹੁਤ ਕਰਦਾ। ਜਿਹੜਾ ਦਲਵੀਰ ਆ, ਭੈਣ ਦਾ ਖਸਮ ਮੈਨੂੰ ਵੀ ਭੁਲਾਤਾ ਯਾਰ। ਤੂੰ ਐਂ ਦੱਸ ਯਾਰ ਗੱਗੀ, ਤੈਨੂੰ ਗਾਉਣਾ ਆਉਂਦਾ?
ਹਾਂ।
ਜੇ ਤੇਰੇ ਕੋਈ ਕਲਾਕਾਰ ਹੈਗਾ ਕਿ ਲਿੰਕ 'ਚ, ਮੈਨੂੰ ਇਹ ਦੱਸ।
ਹਾਂ, ਮੈਂ ਗਾ ਲੈਣਾ ਜੀ, ਮੈਂ ਤੁਹਾਨੂੰ ਦੱਸਦਾ ਤਾਂ ਹੈਗਾ ਜੀ, ਮੈਂ ਗਾਣੇ ਵੀ ਲਿਖ ਵੀ ਲੈਣਾ ਗਾ। ਇੱਕ ਹੁਣ ਜੌੜਨ ਸੰਧੂ ਨੂੰ ਦਿੱਤਾ ਹੁਣ ਮੈਂ।
ਉਹ ਲੰਡੂ ਜਿਹਾ ਕੰਮ ਨਾ ਕਰਦੀ, ਕਿਤੇ ਕੱਚਾ ਮਰਵਾ ਦੇ ਮੇਰਾ ਉੱਥੇ।
ਕਿਉਂ ਕੱਚਾ ਮਰਵਾ ਦੂੰਗਾ ਜੀ?
ਉੱਥੇ ਡੀਜੀਪੀ ਤੋਂ ਲੈ ਕੇ ਉੱਥੇ ਜੱਜ ਤੱਕ ਦੇ ਬੰਦੇ ਹੋਣਗੇ, ਤਕੜਾ ਕੰਮ ਉਹਨਾਂ ਦਾ।
ਤੂੰ ਜਿੱਥੇ ਤੱਕ ਮਰਜੀ ਆ, 15 ਅਗਸਤ ਵਾਲੇ ਦਿਨ ਵੀ ਪਹਿਲਾਂ ਤਾਂ ਗਾਉਂਦੀ ਸੀਗਾ, ਉਦੋਂ ਵੀ ਤਾਂ ਵੱਡੇ ਵੱਡੇ ਆਉਂਦੇ ਹੁੰਦੇ ਸੀ ਸਕੂਲ 'ਚ, DO ਨਹੀਂ ਆਉਂਦੇ ਹੁੰਦੇ ਸੀ, ਮੈਂ ਵਧੀਆ।